ਰਾਮਪੁਰਾ ਵਿਖੇ ਇੱਕ ਪ੍ਰੋਫੈਸਰ ਦੇ ਅਗਵਾ ਦੀ ਖਬਰ ਨਿਕਲੀ ਝੂਠੀ, ਪੁਲਿਸ ਨੂੰ ਦਿੱਤੀ ਸੀ ਉਸਨੇ ਝੂਠੀ ਇਤਲਾਹ ਅਤੇ ਹੁਣ ਇੱਕ ਮੌਜੂਦਾ ਫੌਜੀ ਸਮੇਤ ਤਿੰਨ ਨੂੰ ਪੁਲਿਸ ਨੇ ਕੀਤਾ ਹੈ ਗ੍ਰਿਫਤਾਰ ਅਤੇ ਹਜੇ ਚੱਲ ਰਹੀ ਹੈ ਪੂਰੀ ਛਾਣਬੀਣ। ਮਾਮਲਾ ਪਿਛਲੇ ਦਿਨੀਂ ਇੱਕ ਰਾਮਪੁਰਾ ਦਾ, ਰਾਮਪੁਰਾ ਦੇ ਇੱਕ ਪ੍ਰੋਫੈਸਰ ਦੀ ਜਦੋਂ ਕੁੱਟਮਾਰ ਹੁੰਦੀ ਹੈ ਤਾਂ ਉਸਨੇ ਪੁਲਿਸ ਨੂੰ ਇੱਕ ਝੂਠੀ ਅਫ ਇੱਕ ਜਿਹੜੀ ਹੈ ਇਨਫੋਰਮੇਸ਼ਨ ਦਿੱਤੀ ਕਿ ਕੁਝ ਲੋਕ ਉਸ ਨੂੰ ਇੱਕ ਆਪਣੀ ਕਾਰ ਦੇ ਵਿੱਚ ਵਿੱਚ ਸੈਰ ਕਰਦੇ ਨੂੰ ਸੁੱਟ ਕੇ ਲੈ ਗਏ ਅਤੇ ਉਸਦੀ ਜਿੱਥੇ ਕੁੱਟਮਾਰ ਕੀਤੀ ਉੱਤੇ ਉੱਥੇ ਉਹਦਾ ਏ ਟੀ ਐਮ ਦਾ ਇੱਕ ਪੈੱਨ ਵੀ ਲੈ ਲਿਆ ਸੀਗਾ, ਜਿਸ ਨੂੰ ਲੈ ਕੇ ਹੁਣ ਪੁਲਿਸ ਨੇ ਛਾਣਬੀਣ ਦੇ ਵਿੱਚ ਇੱਕ ਮੌਜੂਦਾ ਫੌਜੀ ਸਮੇਤ ਤਿੰਨ ਲੋਕਾਂ ਨੂੰ ਗ੍ਰਿਫਤਾਰ ਕੀਤਾ ਹੈ ਤੇ ਅਗਲੀ ਕਾਰਵਾਈ ਜਿਹੜੀ ਹੈ ਉਹ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ। ਆਓ ਤੁਹਾਨੂੰ ਸੁਣਾਉਂਦੇ ਇਸ ਸੰਬੰਧੀ ਕੀ ਕਹਿੰਦੇ ਨੇ ਐਸ ਪੀ ਡੀ ਜਸਮੀਤ ਸਿੰਘ ਇਸ ਮਾਮਲੇ ਨੂੰ ਲੈ ਕੇ ਅਤੇ ਕੀ ਸੀ ਪੂਰੀ ਕਹਾਣੀ।
ਇੱਦਾਂ ਜੀ, ਤੁਹਾਡੇ ਮਾਧਿਅਮ ਰਾਹੀਂ ਅਸੀਂ ਇਹ ਦੱਸਣਾ ਚਾਹੁੰਦੇ ਹਾਂ ਕਿ ਤੁਸੀਂ ਇਹ ਜਿਹੜਾ ਪਹਿਲਾਂ ਇੱਕ ਦਸੰਬਰ ਮਹੀਨੇ, ਬੀਤੇ ਸਾਲ ਦਸੰਬਰ ਮਹੀਨੇ 'ਚ ਇੱਕ ਵਾਰਦਾਤ ਹੋਈ ਸੀ, ਜਿਹੜੀ ਕਿ ਬੜੀ ਅਹ, ਜਿਹਨੂੰ ਅਲੱਗ-ਅਲੱਗ ਪਲੇਟਫਾਰਮ 'ਤੇ ਵੀ ਚੱਕਿਆ ਗਿਆ ਸੀ, ਬੜੀ ਸੈਂਸੇਸ਼ਨਲ ਸੀ, ਕਿ ਜਿੱਥੇ ਇੱਕ ਜਿਹੜਾ ਕੰਪਲੇਨੈਂਟ ਸੀ, ਜਿਹੜਾ ਕਿ ਇੱਕ ਟੀਚਰ ਸੀ ਆਪਣੇ ਇੱਥੇ ਰਾਮਪੁਰੇ ਫੂਲ ਦਾ ਰਹਿਣ ਵਾਲਾ, ਉਹਨੇ ਆ ਕੇ ਸਾਨੂੰ ਦੱਸਿਆ ਸੀ ਕਿ ਉਹ ਸੈਰ ਕਰਨ ਆਇਆ ਸੀ ਇੱਥੇ ਰਾਮਾ ਮੰਡੀ, ਤਾਂ ਜਦੋਂ ਸੈਰ ਕਰਦਾ ਪਿਆ ਸੀ, ਕੁਝ ਦੋ ਤਿੰਨ ਜਿਹੜੇ ਕਾਰ ਸਵਾਰ ਨਾਮਲੂਮ ਵਿਅਕਤੀ ਆਏ, ਉਹਨਾਂ ਨੂੰ ਉਹਨਾਂ ਨੇ ਕਿਡਨੈਪ ਕੀਤਾ, ਲੁੱਟ ਖੋਹ ਕੀਤੀ ਤੇ ਉਹਦੀ ਮਾਰ ਕੁਟਾਈ ਵੀ ਕੀਤੀ ਸੀ ਤੇ ਉਹਨੂੰ ਫਿਰ ਇੱਕ ਜਗ੍ਹਾ ਡਰੋਪ ਕਰਕੇ ਖਿਆਲੀ ਵਾਲੇ ਦੇ ਕੋਲ ਜਿਹੜਾ ਹੈਗਾ ਉੱਥੇ ਚਲੇ ਗਏ, ਜਿਸ ਤੇ ਚੱਲਦੇ ਅਸੀਂ ਦੋ ਤਿੰਨ ਵਿਅਕਤੀਆਂ ਦੇ, ਨਾਮਲੂਮ ਵਿਅਕਤੀਆਂ ਦੇ ਖਿਲਾਫ ਉਹਦੇ ਬਿਆਨਾਂ ਨੂੰ ਸੱਚ ਮੰਨਦੇ ਹੋਏ ਇੱਕ ਪਰਚਾ ਦਰਜ ਕੀਤਾ ਸੀ ਆਪਣੇ ਇੱਥੇ ਸਿਟੀ ਰਾਮਪੁਰੇ ਫੂਲ ਥਾਣੇ 'ਚ। ਤੇ ਉਦੋਂ ਤੋਂ ਹੀ ਸਾਡੀ ਜਿਹੜੀ ਟੀਮ ਹੈਗੀ, ਐਸਐਚਓ ਸਾਹਿਬ ਹੈਗੇ, ਇਸ ਇਹਨੂੰ ਕੇਸ ਨੂੰ ਕਰੈਕ ਕਰਨ 'ਚ ਲੱਗੇ ਹੋਏ ਸੀ। ਤਾਂ ਹੁਣ ਅਸੀਂ ਉਸ ਕੇਸ ਨੂੰ ਕਰੈਕ ਵੀ ਕਰ ਲਿਆ ਸੀ। ਬੰਦੇ ਅਸੀਂ ਇਹਦੇ 'ਚ ਸਾਨੂੰ ਤਿੰਨ ਜਿਹੜੇ ਨਾਮਲੂਮ ਸੀ ਉਹ ਆਇਡੈਂਟੀਫਾਈ ਹੋ ਗਏ ਸੀ, ਉਹਨਾਂ ਨੂੰ ਨਾਮਜ਼ਦ ਕੀਤਾ, ਹੁਣ ਤੇ ਤਿੰਨੋਂ ਗ੍ਰਿਫਤਾਰ ਹੋ ਗਏ। ਇੱਕ ਪਹਿਲਾਂ ਗ੍ਰਿਫਤਾਰ ਸੀ, ਦੋ ਹੁਣ ਅਸੀਂ ਅੱਜ ਕਰ ਲਏ ਨੇ। ਤੇ ਇਹਦੇ 'ਚ ਜੋ ਸਾਨੂੰ ਅ, ਦੌਰਾਨੇ ਤਫਤੀਸ਼ ਇਹ ਗੱਲ ਸ- ਸਾਹਮਣੇ ਆਈ ਕਿ ਜਿੱਦਾਂ ਜਿਹੜਾ ਕੰਪਲੇਨੈਂਟ ਹੈ, ਇਹਨੇ ਲਿਖਾਇਆ ਸੀ ਕਿ ਮੈਂ ਉੱਥੇ ਸੈਰ ਕਰਦਾ ਪਿਆ ਸੀ ਤਾਂ ਨਾਮਲੂਮ ਵਿਅਕਤੀ ਆਏ ਨੇ ਤੇ ਮੈਨੂੰ ਕਿਡਨੈਪ ਕੀਤਾ ਤੇ ਲੈ ਕੇ ਮੇਰੇ ਨਾਲ ਲੁੱਟ ਖੋਹ ਕੀਤੀ। ਉਹ ਗੱਲ 'ਚ ਸਾਨੂੰ ਸੱਚਾਈ ਨਹੀਂ ਮਿਲੀ, ਉਹ ਝੂਠਾ ਪਾਇਆ ਗਿਆ। ਐਕਚੁਅਲੀ ਗੱਲ ਇਹ ਹੈ ਕਿ ਇਹ ਬੰਦਾ ਜਿਹੜਾ ਹੈਗਾ, ਜਿਹੜਾ ਸਾਡਾ ਕੰਪਲੇਨੈਂਟ ਹੈਗਾ ਸੀ, ਇਹ- ਇਹ- ਇਹਨੇ ਇਹਨੇ ਜਿਹੜੇ ਇਹ ਵਿਅਕਤੀ ਹੈਗੇ ਸੀ, ਜਿਹੜਾ ਇਹਨਾਂ 'ਚ ਇੱਕ ਸਾਡਾ ਦੋਸ਼ੀ ਹੈਗਾ, ਉਹਨੂੰ ਆਪ ਟਾਈਮ ਸੈੱਟ ਕਰਕੇ ਇੱਥੇ ਆਪਣੇ ਰਾਮਪੁਰੇ ਅਹ, ਬੁਲਾਇਆ ਹੈਗਾ ਸੀ। ਇਹ ਇੱਕ ਨਾ ਅਹ, ਮੁੰਡਿਆਂ ਦੀ ਡੇਟਿੰਗ ਐਪ ਆਉਂਦੀ ਹੈਗੀ ਆ, ਜਿਹਨੂੰ ਗ੍ਰਾਈਂਡਰ ਕਹਿੰਦੇ ਆਪਾਂ ਹੈਗਾ, ਇਹ ਇਹਨੇ ਆਪਣੇ ਫੋਨ ਤੇ ਡਾਊਨਲੋਡ ਕੀਤੀ ਹੋਈ ਸੀ ਤੇ ਦੂਸਰੇ ਵਿਅਕਤੀ ਨੇ ਵੀ ਡਾਊਨਲੋਡ ਕੀਤੀ ਸੀ। ਉੱਥੇ ਹੀ ਇਹਨਾਂ ਦਾ ਤਾਲਮੇਲ ਹੋਇਆ ਤੇ ਤਾਲਮੇਲ ਦੌਰਾਨ ਹੀ ਫਿਰ ਉਸ ਦਿਨ ਉਹਨਾਂ ਦੀ ਇਹਨਾਂ ਦੀ ਗੱਲਬਾਤ ਵੀ ਹੁੰਦੀ ਰਹੀ ਤੇ ਫਿਰ ਉਹਨੇ ਇਹਨੂੰ ਬੁਲਾਇਆ। ਇਹ ਮਾਸਟਰ ਹੋਰੀ ਉੱਧਰੋਂ ਸਕੂਟਰੀ ਤੇ ਆਏ ਤੇ ਇਹ ਜਿਹੜੇ ਆਪਣੇ ਦੋਸ਼ੀ ਹੈ, ਕਿਉਂਕਿ ਆਪਣੇ ਇੱਕ ਦੋਸਤ ਦੀ ਕਾਰ ਲੈ ਕੇ ਆਏ, ਦੋਸ਼ੀ ਆਪਣੇ ਦੋਸਤ ਦੀ ਕਾਰ ਨਾਲ ਇੱਕ ਹੋਰ ਮੁੰਡਾ ਆਇਆ ਤੇ ਇਹ ਫਿਰ ਉੱਥੋਂ ਉਹਨੂੰ ਯਾਨੀ ਕਿ ਸਕੂਟਰੀ ਇਹਨੇ ਇੱਕ ਇੱਥੇ ਪਾਰਕਿੰਗ ਤੇ ਲੋਕਲ ਲਾਤੀ ਸੀ ਤੇ ਫਿਰ ਮਾਸਟਰ ਉਸ ਤੇ ਜਿਹੜਾ ਹੈਗਾ ਆਪਣਾ ਕੰਪਲੇਨੈਂਟ ਇਹਨਾਂ ਨਾਲ ਬਹਿ ਕੇ ਚਲਾ ਗਿਆ ਸੀ। ਉਸ ਤੋਂ ਬਾਅਦ ਫਿਰ ਇਹਨਾਂ ਦਾ ਉੱਥੇ ਦੌਰਾਨੇ ਜਿਹਨੂੰ ਕੀ ਕਹਿੰਦੇ ਹੈਗੇ ਆ, ਜਦੋਂ ਉੱਥੇ ਇਹ ਗਏ ਗਏ ਨੇ, ਉਹ ਫਿਰ ਇਹਨਾਂ ਦਾ ਝਗੜਾ ਹੋ ਗਿਆ, ਜਿ- ਜਿਸ ਤੋਂ ਬਾਅਦ ਕਿ ਇਹਨੂੰ ਥੋੜ੍ਹੀ ਉਹਨਾਂ ਤੋਂ ਮੈਂ ਮੈਂ ਵੀ ਹੋਈ, ਕੁੱਟਮਾਰ ਵੀ ਹੋਈ ਤੇ ਫਿਰ ਉਹ ਖੈਲੀ ਵਾਲੇ ਲਾਹ ਕੇ ਚਲੇ ਗਏ। ਸੋ ਇਹ ਕਹਿਣਾ ਕਿ ਇੱਥੇ ਜਿੱਦਾਂ ਆਪਾਂ ਕਹਿੰਦੇ ਕਿ ਸੈਰ ਕਰਦੇ ਹੈਗੇ ਆ, ਕਿ ਸੈਰ ਕਰਦੇ ਪਏ ਸੀ ਕਿ ਲੈ ਬੜਾ ਲਾਅ ਐਂਡ ਆਰਡਰ ਖਰਾਬ ਹੈ ਜੀ, ਕਿ ਇਹ ਤੇ ਕੁਝ ਵੀ ਹੋ ਜਾਂਦਾ ਵਾ, ਬੰਦਾ ਇੱਕ ਆਮ ਸੈਰ ਵੀ ਨਹੀਂ ਕਰ ਸਕਦਾ, ਇੱਦਾਂ ਦੀ ਗੱਲ ਨਹੀਂ ਹੈਗੀ। ਬੰਦਾ ਜਾਣੀ ਕਿ ਇਹ ਬੰਦੇ ਨੇ ਬੰਦੇ ਬੁਲਾਏ, ਬੰਦਾ ਬੁਲਾਇਆ ਸੀ, ਉਹਦੇ ਨਾਲ ਉਹਦੇ ਦੋਸਤ ਮਿੱਤਰ ਆਏ ਆ ਤੇ ਇਹਨੇ ਬਹਿ ਕੇ ਉਹਨਾਂ ਨਾਲ ਖੁਦ ਗਿਆ। ਕਿਡਨੈਪਿੰਗ ਵਾਲੀ ਵੀ ਗੱਲ ਹੈ ਨਹੀਂ ਕੋਈ, ਹਨਾ ਜੀ। ਤੇ ਡਰਾਈਵ ਵੀ ਮੈਂ ਦੱਸਦਾ ਜੀ, ਡਰਾਈਵ ਵੀ ਇਹਨੇ ਆਪ ਹੀ ਫਿਰ ਗੱਡੀ ਕਰਕੇ ਲੈ ਕੇ ਇਹ ਗਿਆ। ਉਸ ਤੋਂ ਬਾਅਦ ਦੌਰਾਨੇ ਜਿੰਨੇ ਵੀ ਕਹਿੰਦੇ ਹੈਗੇ ਇਹਨਾਂ ਦਾ ਆਪਸ 'ਚ ਫਿਰ ਤਕਰਾਰ ਹੋ ਗਿਆ ਤੇ ਜਿਸ ਦੇ ਬਾਅਦ ਫਿਰ ਬਾਕੀ ਦੀ ਜੋ ਹੈਗੀ ਹੈ ਉਹ ਹੈ।
ਕਿਸ ਗੱਲ ਨੂੰ ਲੈ ਕੇ ਹੋਇਆ ਜੀ?
ਮੈਂ ਤੁਹਾਨੂੰ ਦੱਸਿਆ ਨਹੀਂ ਜੀ, ਇਹਨਾਂ ਦੀ ਆਪਸ 'ਚ ਫਿਰ ਇੱਕ ਗ੍ਰਾਈਂਡਰ ਐਪ ਹੈਗੀ ਹੈ, ਇਹ ਮੁੰਡਿਆਂ ਦੀ ਹੈਗੀ
ਨਹੀਂ, ਇੱਕ ਜਿਹੜੀ ਗੱਲ ਸੀ,
ਇਸ ਸੰਬੰਧ ਦਾ ਇਹ ਮਸਲਾ
ਹੈ।
ਪੈਸਿਆਂ ਦਾ ਲੈਣ ਦੇਣ ਦਾ ਵੀ ਸੀਗਾ।
ਮਤਲਬ ਮੇਨ ਗੱਲ ਇਹ
ਨਹੀਂ ਨਹੀਂ, ਪੈਸੇ ਦਾ ਲੈਣ ਦੇਣ ਐ ਸੱਚ ਕੋਈ
ਓਟੀਪੀ ਓਟੀਪੀ ਵਗੈਰਾ।
ਸਰ, ਇੱਕ ਕੋਈ ਚੈਟ ਦਾ ਮਾਮਲਾ ਸੀ, ਇੱਕ ਓ ਟੀ ਪੀ ਦਾ ਸਾਹਮਣੇ ਆ ਰਿਹਾ ਸੀ ਵੀ ਇਹ ਓ ਟੀ ਪੀ ਮੰਗਦੇ ਪਏ ਸੀ।
ਨਹੀਂ ਹੈ ਪੈਸੇ ਦਾ ਲੈਣ ਦੇਣ। ਮੈਂ ਇਹ ਇੱਦਾਂ ਜੀ, ਇਹ ਇਹ ਜੋ ਇਹਦਾ ਫੋਨ ਜਿਹੜਾ ਹੈਗਾ, ਇਹਦਾ ਫੋਨ ਜਦੋਂ ਬਾਅਦ ਚ ਲੜਾਈ ਹੋ ਗਈ ਹੈ, ਇਹਦਾ ਫੋਨ ਉਹ ਅਹ, ਲੈ ਗਏ ਸੀ। ਇਹਦਾ ਓ ਟੀ ਪੀ ਤੇ ਇਹਨੇ ਆਪ ਹੀ ਉਹਨਾਂ ਨੂੰ ਦੱਸਿਆ ਸੀ ਤੇ ਉਹ ਫੋਨ ਲੈ ਗਏ। ਫੋਨ ਵੀ ਅਸੀਂ ਆ ਤੁਹਾਡੇ ਸਾਹਮਣੇ ਪਿਆ, ਉਹ ਰਿਕਵਰ ਵੀ ਕਰ ਲਿਆ ਹੈਗਾ।
ਸਰ, ਓਟੀਪੀ ਵਾਲਾ ਸੀ ਕਿ ਉਹਦਾ ਮੋਬਾਈਲ ਦਾ ਪਾਸਵਰਡ ਦਾ ਸੀਗਾ ਜੀ?
ਇੱਕ ਇਹਦੇ ਵਿੱਚ ਕਨਫੀਡੈਂਸ
ਨਹੀਂ ਨਹੀਂ, ਇਹਦਾ ਇਹਦਾ ਮੋਬਾਈਲ ਲੌਕ ਲੱਗਾ ਹੁੰਦਾ ਨਾ।
ਨਹੀਂ, ਇੱਕ ਉਹਦੇ ਇਹਨਾਂ ਦੀ ਜਿਹੜੀ ਵਾਈਫ ਆ, ਉਹਨਾਂ ਨੇ ਕਿਹਾ ਸੀ ਇੱਕ ਓਟੀਪੀ ਹੈ
ਇਹਨੇ ਜਿਹੜਾ ਬੰਦੇ ਨੇ ਦੱਸਿਆ ਹੈਗਾ, ਜੋ ਮੁੱਢਲੀ ਦੱਸੀ ਹੈਗੀ, ਇਹਦੀ ਗੱਲ ਕਹਾ- ਕਹਾਣੀ ਜਿਹੜੀ ਹੈਗੀ ਉਹ ਸੱਚੀ ਨਹੀਂ ਹੈ।
ਜੀ।
ਤੁਹਾਨੂੰ ਇਹ ਦੱਸਿਆ ਨਾ, ਇਹਨੇ ਤੇ ਕਿਹਾ ਕਿ ਮੈਂ ਸੈਰ ਕਰਦਾ ਪਿਆ ਸੀ ਤੇ ਉਹ ਮੈਂ ਉੱਥੇ ਅਹ, ਸੈਰ ਕਰਦਾ ਪਿਆ ਸੀ ਕਿ ਦੋ ਤਿੰਨ ਨਾਮਲੂਮ ਵਿਅਕਤੀ ਆਏ ਨੇ।
ਉਹ ਜਿਹੜਾ ਲੁੱਟ ਖੋਹ ਦਾ ਮਾਮਲਾ ਉਹ ਉਹ ਬਣ ਗਿਆ ਜੀ।
ਉਹ ਇੰਜ ਦੀ ਗੱਲ ਇੰਜ ਦੀ ਗੱਲ ਕੁਝ ਨਹੀਂ ਹੈਗੀ। ਇਹ ਬੰਦਾ ਸੈਰ ਨਹੀਂ, ਇਹ ਸੈਰ ਦੇ ਬਹਾਨੇ ਘਰੋਂ ਆਇਆ ਸੀ। ਇਹ ਬੰਦਾ ਇਹਨਾਂ ਨੂੰ ਜਾਣੀ ਕਿ ਵਨ ਆਫ the accused ਨੂੰ ਇਹ ਜਾਣਦਾ ਹੈਗਾ ਸੀ। ਸੋ ਗ੍ਰਾਈਂਡਰ ਜਿਹੜੀ ਐਪ ਹੈ ਕਿ ਤੁਹਾਨੂੰ ਦੱਸਿਆ ਗਿਆ, ਉਹਦੇ ਰਾਹੀਂ ਮਾਧਿਅਮ 'ਚ ਇਨ ਟੱਚ ਹੋਏ ਹੈਗੇ ਨੇ, ਇਹਨੇ ਗੱਲਬਾਤ ਫਿਰ ਇਹਨਾਂ ਦੀ ਆਪਸ 'ਚ ਹੋਈ ਹੈ, ਫਿਰ ਇਹ ਆਏ ਆ ਤੇ ਫਿਰ ਉੱਥੇ ਫਿਰ ਇਹਨਾਂ ਦੀ ਡਿਊਰਿੰਗ ਉਹਦੇ 'ਚ ਲੜਾਈ ਹੋ ਗਈ ਆ ਤੇ ਫਿਰ ਇਹ ਅੱਗੇ ਅੱਗੇ ਫਿਰ ਜਿਹੜੀ ਬਾਕੀ
ਉਹ
ਇਹ ਸਰ ਕੋਈ
ਗੱਲ।
ਗ੍ਰਾਈਂਡਰ ਐਪ ਤਾਂ ਉਹੀ ਹੈ ਨਾ ਜੀ, ਬਾਈਸੈਕਸੁਅਲ ਵਾਲੀ?
ਪ੍ਰੋਫੈਸਰ ਤੇ ਵੀ ਕੋਈ ਕਾਰਵਾਈ, ਪੁਲਿਸ ਨੂੰ ਗੁੰਮਰਾਹ ਕਰਨ ਦੀ ਕੋਈ ਕਾਰਵਾਈ?
ਦੇਖੋ, ਇਹ ਮੈਂ ਇਹੀ ਤੁਹਾਨੂੰ ਇਹ ਕਹਿੰਦਾ, ਜਦੋਂ ਵੀ ਸਾਡੇ ਕੋਲ ਕੋਈ ਵੀ ਆ ਕੇ ਅਸੀਂ ਜਾਣਕਾਰੀ ਦਿੰਦਾ, ਇਹ ਬੇਨਤੀ ਵੀ ਹੈ, ਰਿਕੁਐਸਟ ਵੀ ਹੈ ਲੋਕਾਂ ਨੂੰ, ਅਸੀਂ ਤਾਂ ਉਸ ਚੀਜ਼ ਨੂੰ ਮੁੱਢਲੀ ਜਾਣਕਾਰੀ ਨੂੰ ਸੱਚ ਹੀ ਮੰਨਦੇ ਹਾਂ ਤੇ ਫਿਰ ਅਸੀਂ ਉੱਦਾਂ ਦੀ, ਕਿਉਂਕਿ ਅਸੀਂ ਪ- ਲੋਕਾਂ ਦੇ ਜਿਹੜੀ ਸਾਡੀ ਡਿਊਟੀ ਹੈਗੀ ਹੈ ਕਿ ਜੋ ਬੰਦੇ ਨੇ ਦੱਸਿਆ ਅਸੀਂ ਉਸ ਚੀਜ਼ ਨੂੰ ਮੰਨ ਕੇ ਤੇ ਫਿਰ ਅੱਗੇ ਪਰਚਾ ਦਰਜ ਕਰਕੇ ਤਫਤੀਸ਼ ਕਰੀਏ। ਜਿੱਦਾਂ ਦਾ ਫਿਰ ਇਹ ਹੁਣ ਬੰਦਾ ਹੈਗਾ, ਜੋ ਤਫਤੀਸ਼ ਤੱਥ ਸਾਹਮਣੇ ਆਉਂਦੇ, ਜਿੱਦਾਂ ਹੁਣ ਇਹ ਤੱਥ ਸਾਹਮਣੇ ਆਏ ਆ ਕਿ ਜੋ ਇਹਨੇ ਦੱਸਿਆ ਉਹਦੇ ਬਿਲਕੁਲ ਹੀ ਵਿਪਰੀਤ ਗੱਲ ਹੋਈ ਕਿ ਮੈਂ ਅਣਜਾਣ ਅਣਜਾਣ ਵਾਲਾ ਕੰਮ ਨਹੀਂ ਸੀ, ਕੋਈ ਧੱਕੇ ਨਾਲ ਬਿਠਾਉਣ ਵਾਲਾ ਕੰਮ ਨਹੀਂ ਸੀ, ਆਪ ਹੀ ਸਾਰਾ ਕੁਝ ਜਾਣੀ ਕਿ ਨਾਲ ਵਿੱਚ ਆਪ ਚੱਲ ਕੇ ਬਹਿਣ ਵਾਲਾ ਸੀ। ਸੋ ਇਹ ਮਿਸਯੂਜ਼ ਆਫ ਲਾ ਤੇ ਹੋਇਆ ਹੈਗਾ ਤੇ ਜੋ ਕਾਨੂੰਨ ਅਨੁਸਾਰ ਜੋ ਬਣਦੀ ਕਾਰਵਾਈ ਉਹ ਵੀ ਹੋਊ।
ਜਿਹੜੇ ਤਿੰਨ ਬੰਦੇ ਫੜੇ ਆ ਜੀ।
ਸਰ, ਕੋਈ ਮੈਡੀਕਲ ਚੈੱਕਅਪ ਕਰਵਾਏ ਗਏ ਆ ਉਹਨਾਂ ਦੇ?
ਕਿਹਨਾਂ ਦੇ ਜੀ?
ਜਿਵੇਂ ਇਹ ਗ੍ਰਾਈਂਡਰ ਐਪ ਤੁਸੀਂ ਦੱਸ ਰਹੇ ਹੋ, ਇਹ ਕੋਈ ਬਾਈਸੈਕਸੁਅਲ ਐਪ ਹੈ।
ਸਰੀਰਕ ਸੰਬੰਧਾਂ ਲਈ ਆ
ਦੇਖੋ, ਜਿਹੜੇ ਦੋਸ਼ੀ ਦੇ, ਮੇਰੀ ਗੱਲ ਸੁਣੋ, ਜਦੋਂ ਵੀ ਕੋਈ ਦੋਸ਼ੀ ਫੜਿਆ ਜਾਂਦਾ ਹੈਗਾ, ਉਹ ਜਿਹਨੂੰ ਉਹਨੂੰ ਕੀ ਕਹਿੰਦੇ ਆ, ਮੈਡੀਕਲ ਐਗਜ਼ਾਮੀਨੇਸ਼ਨ ਤੇ ਹੋਣਾ ਹੀ ਹੁੰਦਾ ਹੈ, ਐਜ਼ ਪਰ ਲਾਅ ਮੈਂਡੇਟਰੀ ਹੈ। ਸੋ ਅਸੀਂ ਅੱਜ ਜਿਹੜੇ ਅੱਜ ਫੜੇ ਆ, ਇਹਨਾਂ ਦਾ ਅੱਜ ਕਰਾਵਾਂਗੇ, ਜਿਹੜੇ ਪਹਿਲਾਂ ਫੜੇ ਉਹਨਾਂ ਦਾ ਪਹਿਲਾਂ ਕਰਾਵਾਂਗੇ।
ਜਿਹੜੇ ਦੋਸ਼ੀ ਫੜਿਆ ਜੀ, ਇਹਨਾਂ ਨੇ ਕੋਈ ਪਹਿਲਾਂ ਵੀ ਕੋਈ ਇਹੋ ਜਿਹੀ ਵਾਰਦਾਤ ਕਰੀ ਹੈ ਜਾਂ ਪਹਿਲੀ ਕੋਈ ਹੈ?
ਸਰ, ਇੱਕ ਜਿਹੜੇ ਫੜੇ ਆ ਜੀ, ਉਹਨਾਂ ਦਾ ਨਾਮ ਤੇ ਕੀ ਉਹ ਆ?
ਇਹ ਦੇਖੋ, ਇਹਨਾਂ ਚੋਂ ਇੱਕ ਜਿਹੜਾ ਦੋਸ਼ੀ ਹੈਗਾ ਇੰਦਰਜੀਤ ਜਿਹੜਾ ਹੈਗਾ, ਜਿਹੜਾ ਪਹਿਲਾਂ ਫੜ ਲਿਆ ਸੀ, ਉਹਦੇ ਤੇ ਤਿੰਨ ਪਰਚੇ ਦਰਜ ਹੈਗੇ ਨੇ। ਉਹਦੇ ਤੇ ਉਹਦੇ ਤੇ ਜਿੱਦਾਂ ਇਹ ਲੁੱਟ ਖੋਹ ਦੇ ਹੈਗੇ ਆ, ਕਾਰ ਖੋਹੀ ਸੀ ਉਹਨੇ, ਲੜਾਈ ਝਗੜੇ ਵਾਲੇ ਹੈਗੇ ਜੀ, ਇੱਦਾਂ ਦੇ ਪਰਚੇ ਹੈਗੇ।
ਕਿਸ ਟਾਈਪ ਦੀ?
ਇੱਕ ਇਹਨਾਂ ਚੋਂ ਦੋਸ਼ੀ ਜਿਹੜਾ ਹੈਗਾ ਉਹ ਫੌਜੀ ਵੀ ਹੈਗਾ, ਸਰਵਿੰਗ ਆਰਮੀ ਮੈਨ ਵੀ ਹੈਗਾ।
ਸਰ, ਕਿੱਥੋਂ ਰਹਿਣ ਵਾਲੇ ਜੀ?
ਚੌਂਕੇ।
ਬੇਰੁਜ਼ਗਾਰ ਲਿਖਿਆ ਜੀ।
ਨਹੀਂ ਨਹੀਂ, ਇੱਕ ਇਹਦੇ ਚੋਂ ਕਿਤੇ ਰਹਿ ਗਿਆ ਨਾ, ਇੱਕ ਇਹਦੇ ਚੋਂ ਆਪਣਾ ਜਿਹੜਾ ਕੁਲਦੀਪ ਹੈਗਾ ਨਾ ਜੀ, ਇਹ ਫੌਜੀ ਹੈਗਾ, ਯੂਪੀ ਪੋਸਟਡ ਹੈਗਾ, ਇਸ ਵੇਲੇ ਦੋ ਹਜ਼ਾਰ ਉੱਨੀ ਦਾ ਭਰਤੀ ਹੈਗਾ।
ਉਹਦਾ ਕੰਮ ਲਿਖਿਆ
ਸਰ, ਉਹਦੀ ਵੀ ਅਰੈਸਟ ਹੋ ਚੁੱਕੀ ਹੈ ਫੌਜੀ?
ਬਿਲਕੁਲ ਬਿਲਕੁਲ, ਤਿੰਨੇ ਜਿਹੜੇ ਤਿੰਨ ਦੋਸ਼ੀ ਸੀ, ਜਿਹੜੇ ਨਾਮਾਲੂਮ ਵਿਅਕਤੀ ਸੀ, ਉਹ ਅਸੀਂ ਤਿੰਨੇ ਅਰੈਸਟ, ਦੋ ਅੱਜ ਕੀਤੇ ਨੇ, ਇੱਕ ਪਹਿਲਾਂ ਕਰ।
ਇਹ ਫੌਜੀ ਕਿੱਥੋਂ ਰਹਿਣ ਵਾਲੇ?
ਫੌਜੀ ਚੌਂਕੇ ਤੇ ਮੈਂ ਦੱਸ ਰਿਹਾ ਸੀ ਚੌਂਕੇ।
ਅੱਛਾ, ਤਿੰਨੋਂ ਚੌਕ ਦੀ ਜੀ।
ਤਿੰਨੇ ਚੌਕੇ ਦੇ ਆ।
ਹਾਂ,
ਸਰ, ਕਿੰਨੇ ਟਾਈਮ ਤੋਂ ਇਨ ਟੱਚ ਸੀਗੇ ਆਪਣੇ ਦਾ ਸੀਗਾ?
ਜੋ ਦੇਖੋ ਹੁਣ ਤੱਕ ਜੋ ਸਾਡੇ ਸਾਹਮਣੇ ਆਇਆ ਹੈਗਾ, ਇਹ ਤੇ ਉਸੇ ਦਿਨ ਦਾ ਹੀ ਵਾਕਿਆ ਸਾਰਾ ਹੈਗਾ। ਸਵੇਰੇ ਟੱਚ 'ਚ ਹੋਏ ਹੈਗੇ ਆ ਤੇ ਫਿਰ ਉਸੇ ਦਿਨ ਨਾਲੋਂ ਨਾਲੋਂ ਨਾਲ ਫਿਰ ਇਹ ਚੱਲਦਾ ਰਿਹਾ, ਫਿਰ ਇਹ ਸਿਲਸਿਲਾ ਚੱਲਦਾ।
ਇਹਨਾਂ ਦੋਸ਼ੀਆਂ ਨੂੰ ਪ੍ਰੋਫੈਸਰ ਨੇ ਆਪ ਬੁਲਾਇਆ ਸੀ ਜੀ?
ਕੋਈ ਸਰ
ਦੇਖੋ ਜੀ, ਜਿਹੜੀ ਐਪ ਤੁਸੀਂ ਅਹ, ਜਿਹਦੀ ਜਿਹੜੀ ਉਹਦੀ ਵਰਕਿੰਗ ਹੈਗੀ ਉਹ ਜਦੋਂ ਤੁਸੀਂ ਚੈੱਕ ਕਰੋਗੇ ਤਾਂ ਲੋਕੇਸ਼ਨ ਬੇਸਡ ਐਪ ਹੈਗੀ ਹੈ। ਉਹਦੇ ਫਿਰ ਲੋਕੇਸ਼ਨ ਬੇਸਡ ਜਿਹੜੀ ਚੀਜ਼ ਹੈਗੀ ਹੈ, ਉਹ ਹੈਗੇ ਜੇ ਕਿਸੇ ਨੇ ਦੋਵਾਂ ਪਾਰਟੀਆਂ ਨੇ ਡਾਊਨਲੋਡ ਕੀਤਾ ਹੈਗਾ ਤੇ ਉਹ ਜਿਹੜੇ ਉਹਦੇ ਲੋਕੇਸ਼ਨ ਏਰੀਆ 'ਚ ਜਿਹੜੇ ਜਿਹੜੇ ਉਹਨਾਂ ਦੇ ਬਾਕੀ ਦੇ ਉਹਨਾਂ ਦੇ ਸਬਸਕ੍ਰਾਈਬਰ ਹੈਗੇ, ਉਹ ਸ਼ੋਅ ਕਰਦੀ ਹੈ। ਉਹਦੇ ਨਾਲ ਫਿਰ ਤੁਸੀਂ ਅਹ, ਮੇਰੇ ਖਿਆਲ ਆਪਸ 'ਚ ਟੱਚ ਕਰ ਸਕਦੇ ਹੋ।
ਸਰ, ਉਹ ਮੇਨ ਆਪਸ 'ਚ ਇਹਨਾਂ ਦੇ ਤਕਰਾਰ ਦਾ ਕਾਰਨ ਕੀ ਹੋਇਆ, ਕੋਈ ਉਹ ਗੱਲ ਸਾਹਮਣੇ ਆਈ?
ਹੁਣ ਜੀ ਅੱਜ ਹੁਣ ਬਾਕੀ ਰਿਮਾਂਡ ਆ, ਦੇਖੋ ਅੱਜ ਲਿਆ, ਅੱਜ ਹੀ ਹੁਣੇ ਅਰੈਸਟ ਕਰਕੇ ਤੇ ਅਸੀਂ ਪਹਿਲਾਂ ਕਿਹਾ ਕਿ ਪਹਿਲਾਂ ਆਪਾਂ ਸਾਰੀ ਅਹ, ਜਾਣੀ ਕਿ ਦੱਸੀਏ ਤੁਹਾਡੇ ਮਾਧਿਅਮ ਰਾਹੀਂ ਕਿ ਜਿੱਦਾਂ ਦੀ ਗੱਲ ਬਣਾਈ ਗਈ ਸੀ ਉਦਾਂ ਦੀ ਹੈ ਨਹੀਂ ਹੈਗੀ। ਹੁਣ ਬਾਕੀ ਅਸੀਂ ਉਹ ਪੁੱਛਗਿੱਛ ਕਰਾਂਗੇ ਕਿ ਜੇ ਕਿਉਂ ਕਿ ਜੇ ਆਪ ਹੀ ਬੁਲਾਇਆ, ਆਪ ਹੀ ਆਏ ਨੇ, ਤਾਂ ਫਿਰ ਇੰਨਾ ਕਿਉਂ ਇਹ ਗੱਲ ਕਿਉਂ ਕਿਤੇ ਕਿਵੇਂ ਕਿਵੇਂ ਵੱਧ ਗਈ।
ਸਰ, ਪ੍ਰੋਫੈਸਰ ਨੂੰ ਵੀ ਅਰੈਸਟ ਕੀਤਾ ਹੋਇਆ ਜਾਂ ਕਿਸ ਤਰ੍ਹਾਂ ਜੀ?
ਨਹੀਂ, ਉਹਨਾਂ ਉਹ ਤਾਂ ਕੰਪਲੇਨੈਂਟ ਐਫ ਆਈ ਆਰ ਦੇ ਜੀ, ਉਹਨਾਂ ਨੇ ਕੀ।
ਜਿਸ ਤਰ੍ਹਾਂ ਉਹਨਾਂ ਨੇ ਗਵਾਹ ਕਰਨੀ।
ਨਹੀਂ, ਗੁੰਮਰਾਹ ਕਰੋ।
ਦੇਖੋ, ਮੈਂ ਉਹ ਇਹ ਤਫਤੀਸ਼ ਹੁਣ ਜਾਣੀ ਕਿ ਇਹ ਬੰਦਾ ਜਦੋਂ ਪ- ਦੋਸ਼ੀ ਪਛਾਣੇ ਜਾਣਗੇ, ਹੁਣ ਆ ਕੇ ਸੱਚ ਸਾਹਮਣੇ ਆਏਗਾ, ਜੋ ਚੀਜ਼ ਫਾਈਲ ਤੇ ਆਏਗੀ ਉਸ ਤੋਂ ਬਾਅਦ ਹੀ ਨਾਲ ਨਾਲ ਕਾਨੂੰਨ ਚੱਲੇਗਾ ਨਾ ਜੀ। ਪਹਿਲਾਂ ਤੇ ਅਜੇ ਹੀ ਜੋ ਮੁੱਢਲੀ ਜੋ ਐਫ ਆਈ ਆਰ ਜਿਸ ਕੰਪਲੇਨੈਂਟ ਨੇ ਲਿਖਾਣੀ, ਪਹਿਲਾਂ ਤੇ ਉਹਦਾ ਹੀ ਵਰਜਨ ਨਹੀਂ ਮੰਨਿਆ, ਬਟ ਉਹ ਇਹੋ ਜਿਹਾ ਜਾਣੀ ਕਿ ਹੰਡਰਡ ਪਰਸੈਂਟ ਉਹਦੀ ਗੱਲ ਨਹੀਂ ਸੱਚੀ ਹੈਗੀ।